ਹਾਂ ਸਰ, ਕੀ ਨਾਮ ਹੈ ਤੁਹਾਡਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਫਰੀਦਕੋਟ ਦਾ ਮੈਂ ਪ੍ਰਧਾਨ ਹਾਂ, ਜਸਪਾਲ ਸਿੰਘ ਨੰਗਲ ਮੇਰਾ ਨਾਂ ਜੀ।
ਓਕੇ, ਅੱਜ ਜੋ ਤੁਸੀਂ ਇੱਥੇ ਮੰਗ ਪੱਤਰ ਦੇਣ ਆਏ ਸੀ ਡੀਸੀ ਸਾਹਿਬ ਨੂੰ, ਕਿਸ ਸੰਬੰਧ ਦੇ ਵਿੱਚ ਆਏ ਸੀ?
ਆ ਪਿਛਲੇ ਦੋਵਾਂ ਦਿਨਾਂ ਦੇ ਵਿੱਚ ਜੋ ਇਹਨਾਂ ਦਾ ਭਾਜਪਾ ਦਾ ਉਮੀਦਵਾਰ ਐਲਾਨਿਆ ਹੋਇਆ ਹੰਸਰਾਜ ਹੰਸ, ਉਸ ਦੀ ਸ਼ਬਦਾਵਲੀ ਆ ਜਿਹੜੀ ਉਹਦੀ ਨਿੰਦਣਯੋਗ ਸ਼ਬਦਾਵਲੀ ਆ, ਕਿਉਂਕਿ ਉਹ ਇੱਥੇ ਧਰਮਾਂ ਦੇ ਨਾਂ ਤੇ ਭਰਾ ਮਾਰੂ ਜੰਗ ਕਰਵਾਉਣੀ ਚਾਹੁੰਦਾ। ਜੇ ਜੇ ਉਹਦੇ ਸ਼ਬਦ ਆਏ ਆ, ਉਦੋਂ ਗਾਂਹ ਉਹ ਉਕਸਾ ਰਿਹਾ ਇਸ ਤਰ੍ਹਾਂ ਜਿਵੇਂ ਲਖੀਮਪੁਰ ਖੀਰੀ ਦੇ ਵਿੱਚ ਇਹਨਾਂ ਦੇ ਅਜੇ ਮਿਸ਼ਰੇ ਟੈਣੀ ਨੇ ਕੀਤਾ, ਉਸੇ ਦੀ ਕਾਪੀ ਆ ਇਹ, ਕਿਉਂਕਿ ਆਖ ਰਿਹਾ ਵੀ ਆ 4 2 ਤੋਂ ਬਾਅਦ 4 ਨੂੰ ਵੇਖਾਂਗੇ, ਛਿੱਤਰਾਂ ਨਾਲ ਇਹਨਾਂ ਨੂੰ ਘੜਾਂਗੇ, ਛਿੱਤਰਾਂ ਨਾਲ ਕੱਲੇ ਕੱਲੇ ਨੂੰ ਕੁੱਟ ਕੇ ਕੱਢ ਦਿਆਂਗੇ, ਕਿਉਂਕਿ ਇਤਿਹਾਸ ਗਵਾਹ ਇਸ ਗੱਲ ਦਾ, ਜਦੋਂ ਲੋਕ ਇਕੱਠੇ ਹੋ ਜਾਂਦੇ ਆ ਇਹਨਾਂ ਨੂੰ ਭਰਮ ਇਸ ਗੱਲ ਦਾ। ਇੱਥੇ ਜਿਹੜੇ ਆਂਦੇ ਸੀ ਵੀ ਸਾਡਾ ਸੂਰਜ ਨਹੀਂ ਛਿਪਦਾ, ਜੇ ਉਹ ਨਹੀਂ ਰਹੇ ਤਾਂ ਇਹ ਵੀ ਨਹੀਂ ਰਹਿਣਗੇ। ਇਸ ਕਰਕੇ ਇਹਦੀ ਸ਼ਬਦਾਂ ਲਈ ਨਿੰਦਣਯੋਗ ਆ ਤੇ ਪ੍ਰਸ਼ਾਸਨ ਵੱਲੋਂ ਆ ਜਿਹੜਾ, ਜੇ ਇਧਰੋਂ ਕੋਈ ਬੀਕੇਯੂ ਵੱਲੋਂ ਕਿਸੇ ਦਾ ਵੀ ਆ ਜੇ ਤਾਂ ਇਧਰਲੇ ਪਾਸੇ ਨਾਲ ਦੀ ਨਾਲ ਇਹ ਦੁਹਾਈ ਪਾਉਂਦੇ ਵੀ ਇੱਥੇ ਲਾਅ ਐਂਡ ਆਰਡਰ the problem ਕਰਤੀ ਤੁਸੀਂ ਖੜੀ। ਇਹ ਕਹਿੰਦੇ ਆ ਵੀ ਆ ਚੋਣ ਕਮਿਸ਼ਨ ਦੀਆਂ ਹਦਾਇਤਾਂ, ਇਹਦੇ ਕਰਕੇ ਪ੍ਰੋਬਲਮ ਆ, ਅਸੀਂ ਤਾਂ ਇਹਦੇ ਕਰਕੇ ਭਾਈ ਫਿਰ ਹੋਰ ਨਹੀਂ ਤਾਂ ਗ੍ਰਿਫਤਾਰ ਕਰਾਂਗੇ, ਕਿਉਂਕਿ ਇਹ ਤੋਂ ਪਹਿਲਾਂ ਐਸਐਸਪੀ ਮੀਟਿੰਗ ਸੱਦ ਚੁੱਕਿਆ। ਜਦੋਂ ਅਸੀਂ ਪਿਛਲੇ ਦਿਨਾਂ 'ਚ ਆਖਿਆ ਵੀ ਅਸੀਂ ਅਨੁਸ਼ਾਸਨ ਵਾਲੇ ਆ, ਅਸੀਂ ਜਾਬਤੇ ਵਾਲੇ ਆ, ਜਾਬਤੇ ਬੰਦ ਫੌਜਾਂ ਕਦੇ ਵੀ ਗਲਤ ਨਹੀਂ ਕਰਦੀਆਂ ਹੁੰਦੀਆਂ ਆਈਆਂ, ਅਸੀਂ ਇਕੱਠੇ ਹੋ ਕੇ ਇਸ ਦਾ ਵਿਰੋਧ ਉਹਦਾ ਜ਼ਰੂਰ ਕਰਨਾ, ਕਿਉਂਕਿ ਸਾਲ ਭਰ ਸਾਡਾ ਅੰਦੋਲਨ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ। ਉਹ ਮੰਗਾਂ ਜਿਹੜੀਆਂ ਤੇ ਮੋਦੀ ਨੇ ਮੰਨਿਆ ਵੀ ਇਹ ਮੰਗਾਂ ਜਾਇਜ਼ ਆ, ਪਹਿਲਾਂ ਜਿਹਨਾਂ ਨੂੰ ਨਜਾਇਜ਼ ਆਂਦਾ ਹੁੰਦਾ ਸੀ ਉਹਨਾਂ ਤੋਂ ਮੁੱਕਰਿਆ। ਤੇ ਫਿਰ ਇਹਦੇ ਤੇ ਐਸਕੇਐਮ ਦਾ ਦਿੱਲੀ ਤੋਂ ਐਲਾਨ ਹੋਇਆ ਵਿਆ ਸੰਯੁਕਤ ਮੋਰਚੇ ਦਾ 13 ਵਾਲੀ ਮੀਟਿੰਗ ਦੇ ਵਿੱਚ ਜਿਹੜੀ ਕਿਸਾਨ ਮਹਾ ਪੰਚਾਇਤ ਹੋਈ ਆ ਉੱਥੇ ਵੀ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ। ਇਸ ਕਰਕੇ ਇਹਨਾਂ ਦਾ ਡਟਵਾਂ ਵਿਰੋਧ ਕਰ ਰਹੇ ਆ। ਉਹਦੀ ਬੁਖਲਾਹਟ ਤੋਂ ਆ ਕੇ ਇਹ ਇਸ ਤਰ੍ਹਾਂ ਦੇ ਸ਼ਬਦ ਸ਼ੁਰੂ ਕਰਕੇ ਤੇ ਇਹ ਇੱਥੇ 84 ਬਣਾਉਣੇ ਚਾਹੁੰਦੇ ਆ, ਇੱਥੇ ਇਹ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ। ਇਹਦੇ ਕਰਕੇ ਚੋਣ ਕਮਿਸ਼ਨ ਦੀਆਂ ਜੇ ਹਦਾਇਤਾਂ ਇੱਧਰਲੇ ਪਾਸੇ ਲਾਗੂ ਹੁੰਦੀਆਂ ਫਿਰ ਇਹਨਾਂ ਤੇ ਕਿਉਂ ਨਹੀਂ ਹੁੰਦੀਆਂ ਗੀਆਂ? ਕਿਉਂਕਿ ਪ੍ਰਸ਼ਾਸਨ ਨੂੰ ਫੌਰੀ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਸੀ। ਸਾਨੂੰ ਇਹ ਦੱਸਦੇ ਵੀ ਐਕਸ਼ਨ ਲੈ ਲਿਆ ਭਾਈ, ਇਹਦੇ ਕਰਕੇ ਅਸੀਂ ਆਹ ਕਰਤਾ। ਜੇ ਇਹ ਨਾ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਜੋ ਐਸਕੇਐਮ ਦਾ ਫੈਸਲਾ ਹੋਊਗਾ ਫਿਰ ਉਹਦੇ ਤੇ ਆ ਪ੍ਰਸ਼ਾਸਨ ਨਾਲ ਤੇ ਇੱਥੋਂ ਦੀ ਸਰਕਾਰ ਨਾਲ ਸਾਨੂੰ ਆਹਮੋ ਸਾਹਮਣੇ ਹੋਣਾ ਪਵੇਗਾ।
ਭਾਜਪਾ ਉਮੀਦਵਾਰ ਵੱਲੋਂ ਇਸ ਤਰ੍ਹਾਂ ਦਾ ਭਾਸ਼ਣ ਦੇਣਾ ਕੀ ਕਾਰਨ ਮੰਨਦੇ ਹੋ ਵੀ ਕਿਉਂ ਉਹਨਾਂ ਨੂੰ ਇੱਕ ਭਾਸ਼ਣ ਇਸ ਤਰ੍ਹਾਂ ਦਾ ਜਿਹੜਾ ਦੇਣਾ ਪਿਆ?
ਇਸ ਤਰ੍ਹਾਂ ਦਾ ਭਾਸ਼ਣ ਦੇਣਾ ਉਹ ਤਾਂ ਇਹਨਾਂ ਦਾ ਕਿਰਦਾਰ ਆ, ਤੁਸੀਂ ਵੇਖ ਹੀ ਹਟੇ ਆ, ਕਿਉਂਕਿ ਭਾਜਪਾ ਦੇ ਜਿਹੜੇ ਆਰਐਸਐਸ ਦੇ ਆ ਜਿੰਨੇ ਵੀ, ਇਹਨਾਂ ਨੇ ਪਹਿਲਾਂ ਉੱਥੇ ਵੀ ਅਮਨ ਸ਼ਾਂਤ ਬੈਠਿਆਂ ਤੇ ਹੀ ਚੜਾਈ ਆ ਨਾ ਗੱਡੀ ਅਮਰ ਜਿਹੜੀ ਇੱਥੇ ਲਖੀਮਪੁਰ ਖੀਰੀ ਦੇ ਵਿੱਚ, ਜਿਹਦੇ 'ਚ ਅਜੇ ਮਿਸ਼ਰਾ ਟੈਣੀ ਆਉਂਦਾ, ਜਿਹਦੇ 'ਚ ਉਹਦੇ ਬੇਟੇ ਦਾ ਨਾਂ ਆਉਂਦਾ। ਇਸ ਤਰ੍ਹਾਂ ਕਿਉਂਕਿ ਇਧਰ ਉਕਸਾ ਰਹੇ ਆ, ਉਕਸਾਉਣ ਦੇ ਕਰਕੇ ਇਸੇ ਤਰ੍ਹਾਂ ਜਦੋਂ ਦਿੱਲੀ ਵਾਲਾ ਅੰਦੋਲਨ ਚੱਲਿਆ ਤਾਂ ਪੰਜਾਬ ਦੇ ਵਿੱਚ ਭਾਜਪਾ ਵਾਲਿਆਂ ਦੇ ਬਾਰਾਂ 'ਚ ਗਏ ਆ, ਇੱਥੇ ਕੈਪਟਨ ਦੇ ਬਾਰ 'ਚ ਗਏ ਆ, ਇੱਥੇ ਜਿਹੜੀ ਇਹਨਾਂ ਦੀ ਮੌਜੂਦਾ ਬੈਠੀ ਸੀ ਕੋਟਕਪੂਰੇ ਸੁਨੀਤਾ ਗਰਗ, ਉਹਦੇ ਬਾਰ ਅੱਗੇ ਗਏ ਆ। ਇਹਨਾਂ ਦਾ ਕਿਰਦਾਰ ਆ, ਉਹ ਵੀ ਬੋਲੀ ਸੀ ਵੀ ਇਹ ਕਿਸਾਨ ਜਿਹੜੇ ਆ ਤਾਂ ਨਕਸਲਾਈਟ ਆ, ਇਹ ਕਿਸਾਨ ਕਿਹੜੇ ਆ, ਇਹ ਤਾਂ ਪਾਰਟੀਆਂ ਦੇ ਘੱਲੇ ਹੋਏ ਆ। ਇਸ ਤਰ੍ਹਾਂ ਦੇ ਸ਼ਬਦ ਬੋਲਦੇ ਉਕਸਾਉਣ ਲਈ ਵੀ ਇਹ ਮਾੜਾ ਮੋਟ ਬੋਲਣ ਤੇ ਇਹਨਾਂ ਨੂੰ ਦੱਬੀਏ। ਇਸ ਕਰਕੇ ਅਸੀਂ ਸਮਝਦੇ ਆ ਵੀ ਇਹਨਾਂ ਦੀ ਨੀਤੀ ਪਾਲਿਸੀ ਆ ਜਿਹੜੀ ਇੱਥੇ ਹਿੰਦੂ ਰਾਸ਼ਟਰ ਬਣਾ ਕੇ ਤੇ ਲੋਕਾਂ ਨੂੰ ਕੁਚਲਣ ਦੀ ਆ, ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।